ਇੱਕ ਨਾ ਆਇਆ ਕਰੋ, ਕਿਸੇ ਦੇ ਘਰੋਂ ਖੇਸ ਜਾਂ ਕੰਬਲ ਯਾਰ ਫੜ ਲਓ ਇੱਥੋਂ, ਉਹ ਪਾ ਦਈਏ ਬਈ। ਆ ਚੱਕੀ ਵਾਲਾ ਦੇ ਆ ਯਾਰ, ਦਿਓ ਜੇ ਬਾਈ ਕੰਬਲ ਜਾਂ ਖੇਸ ਮੰਗਾਓ, ਕੋਈ ਕੱਪੜਾ ਪਾਈਏ।
ਆ ਦੇ ਦੇ ਯਾਰ, ਆਹ ਲੈ ਲੋਈ ਉੱਤੇ।
ਸਤਨਾਮ।
ਆ ਗਿਆ, ਆ ਗਿਆ।
ਆ ਵੇਖ ਲੋਈ ਦੇ।
ਆ ਗਿਆ। ਨਹੀਂ ਨਾ ਯਾਰ, ਭੈੜਾ ਲੱਗਦਾ ਬੱਚੀ ਦੇ ਨਾ। ਇੱਥੋਂ ਕੱਪੜੇ ਕੁੱਪੜੇ ਸਾਰੇ ਪਾਟੇ ਜੇ। ਨਹੀਂ, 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 ਨਾ, ਨਾ, ਸਾਈਡ ਤੇ ਨਹੀਂ ਕਰਨਾ। ਜਿੱਥੇ ਹੋ, ਆਹ ਵੇਖੋ ਬਾਈ, ਪਿੱਛੇ ਹੋ ਜਾਓ ਯਾਰ ਇੱਕ ਮਿੰਟ।
ਆਹ ਵੇਖ ਕਿੱਥੋਂ ਲਗਾਈ।
ਯਾਰ, ਆਹ ਘੜੀਸਾਂ ਪਈਆਂ ਯਾਰ। ਆਹ ਪਿੱਛੇ ਹੋ ਜਾ ਬਾਈ ਯਾਰ।
ਆਹ ਵੇਖ ਇੱਥੋਂ ਲਗਾਈ।
ਪਿੱਛੇ ਹੋ ਜਾ ਵੀਰ ਬਣ ਕੇ। ਪਿੱਛੇ ਹੋ ਜਾ ਵੀਰ ਬਣ ਕੇ।
ਐਕਟਿਵਾ ਕਿੱਥੇ ਹੁੰਦੀ ਕੁੜੀ ਦੀ?
ਆ ਖੜੀ ਜੀ ਪਿੱਛੇ।
ਗਲਤੀ ਹੋ ਗਈ।
ਸਾਰੇ ਕੱਪੜੇ ਪਾਟੇ।
ਕੁੜੀ ਇੱਧਰ ਡਿੱਗ ਪਈ ਜੀ, ਕੁੜੀ ਇੱਧਰ ਡਿੱਗ ਪਈ ਜੀ, ਕੁੜੀ ਦੇ ਸਾਰੇ ਕੱਪੜੇ ਪਾਟੇ। ਪਾਣੀ ਆਉਂਦੀ ਸੀ।
ਇੱਥੋਂ ਲੱਗੀ ਆ। ਇੱਥੋਂ ਇੱਥੋਂ
ਕੀ ਨਹੀਂ ਉੱਤੀ ਚੜਾ।
ਘਸੀੜ ਕੇ ਲੈ ਗਏ ਯਾਰ, ਵਿੱਚ ਕਿੱਥੇ ਕਿੱਥੇ ਲੈ ਗਏ ਮਗਰਲੇ ਟਾਇਰਾਂ ਦੇ।
ਆ ਇੱਥੇ ਦੱਸਦੇ ਮੁੰਡੇ ਨੇ ਦੁਬਾਰਾ ਬੈਕ ਕਰਕੇ ਉੱਤੇ ਚੜਾਤੀ। ਆਖੇ ਜਦੋਂ ਮੈਂ ਖਿੱਚ ਕੇ ਕੱਢੀ ਨਾ, ਖਿੱਚ ਕੇ ਕੱਢੀ ਜਦੋਂ, ਹੁਣ ਦੁਬਾਰਾ ਫੇਰ ਬੈਕ ਕਰਤੀ ਬੱਸ, ਉੱਤੇ ਫੇਰ ਚੜ੍ਹ ਗਈ ਟਾਇਰ। ਦੂਰੀ ਆ ਚੜ੍ਹਿਆ ਫੇਰ ਦੋ।